ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਹੈ। ਤੇ ਜਿਹੜੇ ਮੇਰੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਆਪਣੀ ਪਨੀਰੀ ਦਿਖਾਵਾਂਗੇ। ਇਹ ਆਪਣੀ ਵੈਰਾਈਟੀ ਹੈਗੀ ਹੈ ਜੀ 110। ਇਹ ਆਪਾਂ 16 ਤਰੀਕ ਨੂੰ ਪਨੀਰੀ ਬੀਜੀ ਤੀ ਤੇ ਅੱਜ ਪੂਰੇ 14 ਦਿਨ ਦੀ ਹੋ ਗਈ। ਤੇ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਯਾਨੀ ਕਿ ਇੱਕ ਇੱਕ ਗਿੱਠ ਦੀ ਪਨੀਰੀ ਹੋਣ ਵਾਲੀ ਹੈ। ਤੁਹਾਨੂੰ ਆਪਾਂ ਪੱਟ ਕੇ ਵੀ ਦਿਖਾ ਦਿੰਦੇ ਆ ਡੱਕਾ। ਆਹ ਦੇਖੋ, ਯਾਨੀ ਕਿ ਅੱਧ ਦੇ ਵਿੱਚ ਪਹੁੰਚ ਚੁੱਕੀ ਹੈ। ਬਹੁਤ ਵਧੀਆ ਕੰਡੀਸ਼ਨ ਚੱਲ ਰਹੀ ਹੈ ਪਨੀਰੀ ਦੀ। ਤੇ ਆਹ ਦੇਖੋ, ਤੇ ਰੰਗ ਰੂਪ ਵੀ ਤੁਸੀਂ ਦੇਖ ਹੀ ਸਕਦੇ ਹੋਵੋਗੇ। ਤੇ ਹੁਣ ਆਪਾਂ ਦੱਸੂਗੇ ਵੀ ਆਪਾਂ ਪਾਇਆ ਕੀ ਕੀ ਹੈ। ਇੱਕ ਤਾਂ ਗੱਲ ਨੋਟ ਕਰਿਓ ਵੀ ਕੋਈ ਵੀ ਪਨੀਰੀ ਹੈ, ਟੈਂਪਰੇਚਰ ਬਹੁਤ ਹਾਈ ਚੱਲ ਰਿਹਾ, ਪਨੀਰੀ ਨੂੰ ਜਿਹੜਾ ਪਾਣੀ ਉਹ ਸ਼ਾਮ ਦੇ ਟਾਈਮ ਦਿਓ। ਹੁਣ ਤੁਸੀਂ ਦੇਖ ਸਕਦੇ ਹੋ ਆ ਸੂਰਜ ਢਲ ਗਿਆ ਤੇ ਆਪਾਂ ਨੂੰ ਘੰਟਾ ਹੋ ਗਿਆ, ਆਪਾਂ 5 ਵਜੇ ਪਨੀਰੀ ਦੇ ਵਿੱਚ ਪਾਣੀ ਪਾਇਆ ਤੇ ਹੁਣ ਇਹਨੇ 5-4 ਘੰਟੇ ਦੇ ਵਿੱਚ ਪਾਣੀ ਖਾ ਜਾਣਾ ਤੇ ਸੁਬਾਹ ਇਹਨੇ ਹੋ ਜਾਣਾ ਖਾਲੀ। ਤੇ ਨਾ ਇਹ ਤਾਂ ਧੁੱਪ ਹਵਾ ਵੀ ਲੱਗਦੀ ਹੈ ਤੇ ਨਾਲੇ ਪਾਣੀ ਵੀ ਲੱਗਦਾ ਹੈ। ਸਹੀ ਤਰੀਕੇ ਨਾਲ ਪਾਣੀ ਲਾਓ, ਸੁਬਾਹ ਬਿਲਕੁਲ ਨਾ ਲਾਓ, ਸ਼ਾਮ ਨੂੰ ਪਾਣੀ ਲਾਓ। ਤੇ ਜੇ ਆਪਾਂ ਕੋਈ ਵੀ ਡੋਜ਼ ਹੈ ਪਨੀਰੀ ਨੂੰ ਆਪਾਂ ਲੇਟ ਕਰੂਗੇ। ਆਪਾਂ ਹੁਣ ਇਹ ਪਨੀਰੀ ਦੇ ਵਿੱਚ ਆਪਣੀ ਟੋਟਲ ਜਗ੍ਹਾ ਹੈਗੀ ਅੱਧੀ ਕਨਾਲ, ਯਾਨੀ ਕਿ 9-10 ਮਰਲੇ ਜਗ੍ਹਾ ਆਪਾਂ ਬੀਜੀ ਹੋਈ ਹੈ। 10 ਮਰਲਿਆਂ ਦੀ ਅੱਧੀ ਕਨਾਲ ਹੁੰਦੀ ਹੈ। ਤੇ ਆਪਾਂ ਸਿਰਫ ਇਹਦੇ ਵਿੱਚ 1 ਕਿਲੋ ਯੂਰੀਆ ਲਾਇਆ ਹੈ, ਉਹ 10ਵੇਂ ਦਿਨ। 10ਵੇਂ ਦਿਨ ਆਪਾਂ ਦਾਣਾ ਦਾਣਾ 1 ਕਿਲੋ ਯੂਰੀਆ ਲਾਇਆ। ਤੇ ਬਹੁਤ ਜ਼ਰੂਰੀ ਹੈ ਵੀ ਤੁਸੀਂ ਵੀ ਜੇ ਪਨੀਰੀ ਬੀਜੀ ਹੈ ਤਾਂ ਉਹਨੂੰ 10ਵੇਂ ਦਿਨ ਯੂਰੀਆ ਜ਼ਰੂਰ ਦਿਓ। ਤੇ ਪਨੀਰੀ ਤੁਸੀਂ ਦੇਖ ਸਕਦੇ ਹੋਵੋਗੇ, ਬਹੁਤ ਵਧੀਆ ਰੰਗ ਰੂਪ ਹੈ। ਤੇ ਹੁਣ ਦੂਜੀ ਡੋਜ਼ ਆਪਾਂ ਦੇਣੀ ਹੈ ਕੱਲ੍ਹ ਨੂੰ, ਕਿਲੋ ਦੀ ਕੱਲ੍ਹ ਨੂੰ ਦੇਣੀ। ਜੇ ਆਪਾਂ ਜ਼ਿਆਦਾ ਯੂਰੀਆ ਪਾਊਗੇ ਤਾਂ ਆਪਣੀ ਪਨੀਰੀ ਖਰਾਬ ਹੋ ਜੂਗੀ। ਤੇ ਆਪਾਂ 15ਵੇਂ ਦਿਨ ਕੱਲ੍ਹ ਨੂੰ ਇੱਕ ਡੋਜ਼ ਕਿਲੋ ਦੀ ਇਹਨੂੰ ਫੇਰ ਦੇਣੀ ਹੈ। ਤੇ ਫੇਰ ਦੇਖੋ ਇਹਨੇ ਤਿੰਨ ਡੋਜ਼ਾਂ ਆਪਾਂ ਦੇਣੀਆਂ ਏ ਤੇ ਕੋਈ ਸਪਰੇਅ ਨਹੀਂ ਕੀਤੀ ਹਜੇ। ਤੇ ਸਪਰੇਅ ਜੇ ਆਪਾਂ ਕਰੂਗੇ ਤਾਂ ਸਿਰਫ ਜਿੰਕ ਦੀ ਕਰੂਗੇ ਇੱਕ ਬਸ। ਤੇ ਪਨੀਰੀ ਦੇਖ ਸਕਦੇ ਹੋਵੋਗੇ। ਤੇ ਜਿਵੇਂ ਆਪਾਂ ਦੱਸਿਆ, ਇੱਕ ਤਾਂ ਪਾਣੀ ਸ਼ਾਮ ਦੇ ਟਾਈਮ ਲਾਓ ਤੇ 10ਵੇਂ ਦਿਨ ਥੋੜ੍ਹਾ ਜਿਹਾ ਯੂਰੀਆ, ਯਾਨੀ ਕਿ ਥੋੜ੍ਹਾ ਥੋੜ੍ਹਾ ਯੂਰੀਆ ਲਾਓ, ਇਕੱਠਾ ਨਾ ਦਿਓ। ਪੰਜਵੇਂ ਛੇਵੇਂ ਦਿਨ ਡੋਜ਼ ਦੇ ਦਿਓ, ਤਿੰਨ ਵਾਰ ਡੋਜ਼ਾਂ ਇੱਕ ਮਹੀਨੇ ਦੇ ਵਿੱਚ ਕਰ ਦਿਓ ਕੰਪਲੀਟ। ਰੰਗ ਰੂਪ ਤੁਸੀਂ ਦੇਖ ਸਕਦੇ ਹੋਵੋਗੇ ਪਨੀਰੀ ਦਾ ਬਹੁਤ ਵਧੀਆ ਏ। ਅੱਜ ਆਪਣੀ 14 ਦਿਨ ਦੀ ਪਨੀਰੀ ਹੋਈ ਹੈ ਸਿਰਫ।
ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਹੋਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹੋਗੇ ਵੀ ਪਨੀਰੀ ਦੀ ਕਿਆ ਸਿਚੁਏਸ਼ਨ। ਚੈੱਕ ਕਰੋ, ਬਹੁਤ ਵਧੀਆ ਹਜੇ ਤੱਕ ਰੰਗ ਰੂਪ ਹੈ ਪਨੀਰੀ ਦਾ। ਤੇ ਬਾਕੀ ਅੱਗੇ ਵੀ ਤੁਹਾਨੂੰ ਦਿਖਾਊਗੇ ਵੀਡੀਓ 'ਚ।